ਚਲਾਨ ਤੋਂ ਬਚਣ ਅਤੇ ਸਿਫਾਰਸ਼ ਕਰਾਉਣ ਲਈ ਨੌਜਵਾਨ ਨੇ ਪੁਲਿਸ ਦੀ ਲਵਾਈ ਦੌੜ, ਭੱਜ ਕੇ ਵੜਿਆ ਥਾਣੇ। ਪਹਿਲਾਂ ਤੇ ਚਲਾਨ ਹੋਣਾ ਸੀ, ਪਰ ਹੁਣ ਪੁਲਿਸ ਦੇ ਨਾਲ ਠੋਕਿਆ ਪਰਚਾ। ਜੇਕਰ ਤੁਸੀਂ ਸ਼ਹਿਰ ਬਟਾਲੇ ਦੇ ਵਿੱਚ ਆ ਰਹੇ ਹੋ ਤਾਂ ਆਪਣੀ ਗੱਡੀ ਦੇ ਕਾਗਜ਼ਾਤ ਪੂਰੇ ਰੱਖਣਾ, ਕਿਉਂਕਿ ਬਟਾਲੇ ਸ਼ਹਿਰ ਦੇ ਵਿੱਚ ਹੁਣ ਜੋ ਵੀ ਟ੍ਰੈਫਿਕ ਪੁਲਿਸ ਦੇ ਇੰਚਾਰਜ ਲੱਗਾ ਹੈ, ਨਾ ਤੇ ਉਹ ਕਿਸੇ ਦਾ ਹੀ ਸਿਫਾਰਸ਼ ਸੁਣਦਾ ਹੈ ਵਾ ਤੇ ਨਾ ਹੀ ਕਿਸੇ ਨੂੰ ਬਖਸ਼ਦਾ ਹੈ। ਇਸ ਦੀ ਜੀਂਦੀ ਜਾਗਦੀ ਮਿਸਾਲ ਹਰ ਜੌਹਰ ਉਸ ਵੇਲੇ ਮਿਲੀ ਜਦੋਂ ਬਟਾਲਾ ਦੇ ਗਾਂਧੀ ਚੌਂਕ ਵਿੱਚ ਨਾਕਾ ਲੱਗਾ ਹੋਇਆ ਸੀ। ਇੱਕ ਨੌਜਵਾਨ ਨੂੰ ਰੋਕਿਆ ਗਿਆ ਜੋ ਕਿ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ। ਜਦੋਂ ਉਸ ਨੂੰ ਕਾਰ ਚੈੱਕ ਕਰਾਉਣ ਅਤੇ ਉਸ ਕੋਲੋਂ ਕਾਗਜ਼ ਪੁੱਛੇ ਗਏ ਤਾਂ ਉਸ ਦੀ ਕਾਰ ਦੇ ਵਿੱਚੋਂ ਇੱਕ ਵੱਡਾ ਹੂਟਰ ਮਿਲਿਆ ਅਤੇ ਉਸ ਦੀ ਗੱਡੀ ਨੂੰ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ, ਜਿਸ ਤੇ ਪੁਲਿਸ ਨੇ ਜਦੋਂ ਚਲਾਨ ਕਰਨਾ ਚਾਹਿਆ ਤਾਂ ਇਹ ਨੌਜਵਾਨ ਪੁਲਿਸ ਦੇ ਅੱਖਾਂ ਬਚਾ ਕੇ ਭੱਜਣ ਵਿੱਚ ਸਫਲ ਹੋ ਗਿਆ। ਪੁਲਿਸ ਵੀ ਮਗਰ ਭੱਜੀ, ਪਰ ਇਸ ਭੱਜ ਕੇ ਥਾਣਾ ਸਿਵਲ ਲਾਈਨ ਵਿੱਚ ਵੜ ਗਿਆ, ਜਿੱਥੇ ਪੁਲਿਸ ਨੇ ਉਹਨਾਂ ਧਰ ਦਬੋਚਿਆ। ਜਦੋਂ ਇਹ ਨੌਜਵਾਨ ਨਾਲ ਗੱਲਬਾਤ ਕੀਤੀ ਤਾਂ ਇਸ ਨੇ ਕਿਹਾ ਕਿ ਇਹ ਗੱਡੀ ਬਟਾਲੇ ਦੀ ਤਹਿਸੀਲ ਵਿੱਚ ਕੰਮ ਕਰਦੇ ਕਿਸੇ ਪਟਵਾਰੀ ਦੀ ਹੈ ਅਤੇ ਉਸ ਦਾ ਭਰਾ ਥਾਣੇ 'ਚ ਮੁਨਸ਼ੀ ਹੈ, ਪਰ ਫਿਰ ਵੀ ਪੁਲਿਸ ਨੇ ਬਖਸ਼ਣ ਦੀ ਬਜਾਏ ਇਸ ਦੀ ਵੱਡੀ ਗੱਡੀ ਦੇ ਚਲਾਨ ਕੀਤਾ ਅਤੇ ਇਸ ਦੀ ਬਣਦੀ ਕਾਨੂੰਨੀ ਕਾਰਵਾਈ ਦੀ ਗੱਲ ਕਹੀ ਹੈ। ਇਸ ਤਰ੍ਹਾਂ ਨੂੰ ਪਰਚਾ ਕਰਕੇ ਐਸਡੀਐਮ ਦੀ ਕੋਰਟ ਵਿੱਚ ਪੇਸ਼ ਕਰੇ ਅਤੇ ਨੌਜਵਾਨ ਦੀ ਪੁਲਿਸ ਲਗਭਗ ਅੱਧਾ ਪੌਣਾ ਕਿਲੋਮੀਟਰ ਦੌੜ ਲਵਾਈ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ। ਧੰਨਵਾਦ।
ਨਹੀਂ, ਨਹੀਂ, ਮੈਂ ਤਾਂ ਭਜਾ ਕੇ ਲਿਆ, ਮੈਂ ਕਿਹਾ
ਮੈਂ ਨਾਲ ਜਾਊਂਗਾ ਤੁਰ ਕੇ। ਮੈਂ ਨਾਲ ਜਾਵਾਂਗਾ।